ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਕੀ ਬਿਕਰਮ ਮਜੀਠੀਆ ਬਚ ਜੂ? ਸ਼ਾਇਦ ਇਸ ਵਾਰ ਇਹਦੀਆਂ ਮੁਸ਼ਕਲਾਂ ਸਭ ਤੋਂ ਜ਼ਿਆਦਾ ਵਧੀਆਂ ਨੇ। ਤੇ ਹੁਣ ਜਿਵੇਂ ਲੋਕ ਉੱਠ ਕੇ ਆ ਰਹੇ ਨੇ ਇਹਦੇ ਖਿਲਾਫ, ਪਹਿਲਾਂ ਸਿਧਾਰਥ ਚਟੋਪਾਧਿਆਏ ਜਿਹੜਾ ਸਾਬਕਾ ਡੀਜੀਪੀ, ਜਿਹਦੀ ਸ਼ਿਕਾਇਤ ਤੇ ਕੇਸ ਦਰਜ ਹੋਇਆ ਸੀ ਇੱਕੀ ਦੇ ਵਿੱਚ, ਉਹ ਕਹਿੰਦਾ ਹੰਡਰਡ ਪਰਸੈਂਟ ਕੰਕਰੀਟ ਐਵੀਡੈਂਸ ਨੇ ਬਿਕਰਮ ਮਜੀਠੀਆ ਦੇ ਖਿਲਾਫ। ਫਿਰ ਆ ਗਿਆ ਨਿਰੰਜਨ ਸਿੰਘ ਡਿਪਟੀ ਡਾਇਰੈਕਟਰ, ਜਿਹਦੇ ਬੇਸ ਬਣਾਇਆ ਸੀ, ਜਿਹਦੀਆਂ ਬਦਲੀਆਂ ਕਰਾਈਆਂ, ਜਿਹਨੂੰ ਰਿਜ਼ਾਈਨ ਕਰਨਾ ਪਿਆ ਸੀ, ਉਹ ਤਾਂ ਹਾਈ ਕੋਰਟ ਦੇ ਹੁਕਮ ਤੇ ਇਹਨੇ ਕੀਤਾ, ਜਿਹਦੇ ਕੋਲ ਫਾਈਲ ਨਹੀਂ ਆਉਣ ਦਿੱਤੀ, ਉਹ ਵੀ ਗਵਾਹੀ ਦੇ ਗਿਆ, ਉਹ ਵੀ ਦੱਸ ਰਿਹਾ। ਤੇ ਰਹਿੰਦੀ ਖੂੰਹਦੀ ਕਸਰ ਇਹਨਾਂ ਦੇ ਆਪਦੇ ਇੱਕ ਐਮਐਲਏ ਸਾਬਕਾ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਕਰਤੀ। ਕਹਿੰਦਾ ਮੈਨੂੰ ਆਪਣੇ ਘਰ 'ਚ ਬਿਕਰਮ ਮਜੀਠੀਆ ਨੇ ਇੰਟਰੋਡਿਊਸ ਕਰਾਇਆ ਸੀ ਸੱਤੇ ਨਾਲ, ਸਤਵਿੰਦਰ ਸਿੰਘ ਸੱਤਾ ਜਿਹੜਾ ਕੈਨੇਡੀਅਨ ਸਿਟੀਜ਼ਨ ਹੈ, ਜਿਹੜਾ ਮੇਨ ਡਰੱਗ ਤਸਕਰ ਹੈ। ਕਹਿੰਦਾ ਮੈਨੂੰ ਕਿਹਾ ਸੀ ਆ ਮਿਲਾਵਾਂ, ਇਹ ਮੇਰਾ ਜਿਗਰੀ ਯਾਰ ਹੈ, ਤੇ ਜਿਗਰੀ ਯਾਰ ਨਾਲ ਮਿਲਾਇਆ ਸੀ। ਤੇ ਉਹ ਸਾਰਾ ਕੁਝ ਹੁਣ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹਿਮਾਚਲ ਲੈ ਕੇ ਗਏ ਨੇ ਉਹਨੂੰ, ਤਲਵੀਰ ਗਿੱਲ ਨੂੰ ਤੇ ਪੀਏ ਨੂੰ ਵੀ ਪੁੱਛਿਆ। ਲੋਕ ਤਾਂ ਇਹ ਕਹਿੰਦੇ ਨੇ ਹੁਣ ਪੁੱਛਗਿੱਛ ਦੀ ਵਾਰੀ ਸੁਖਬੀਰ ਬਾਦਲ ਦੀ ਵੀ ਆ ਸਕਦੀ ਹੈ। ਇਹ ਸਾਰੀਆਂ ਗੱਲਾਂ ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਨੀ ਹੈ। ਔਰ ਲੇਕਿਨ ਉਸ ਤੋਂ ਪਹਿਲਾਂ ਮੈਂ ਅਕਸਰ ਤੁਹਾਨੂੰ ਯਾਦ ਕਰਾ ਦਿੰਦਾ ਕਿ ਭਾਈ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਆ ਜਾਓ, ਗੱਲ ਆਪਾਂ ਕਿੱਥੋਂ ਸ਼ੁਰੂ ਕਰੀਏ। ਦੇਖੋ, ਮੈਂ ਬਿਲਕੁਲ ਤੁਹਾਡੀ ਜਿਹੜੀ ਪਿੱਛੇ ਮੈਂ ਪਾਈ ਹੈ ਵੀਡੀਓ, ਜੇ ਦੇਖਣੀ ਹੋਵੇ ਤਾਂ ਜੋ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਕਿਹਾ ਸੀ, ਉਹ ਮੈਂ ਤੁਹਾਡੇ ਨਾਲ ਗੱਲ ਡਿਟੇਲ 'ਚ ਕਰ ਚੁੱਕਿਆ। ਗੱਲ ਤਾਂ ਡਿਟੇਲ 'ਚ ਕਰਨ ਵਾਲੀ ਨਿਰੰਜਨ ਸਿੰਘ ਦੀ ਵੀ ਹੈ, ਔਰ ਨਿਰੰਜਨ ਸਿੰਘ ਨੇ ਤਾਂ ਬੜੇ ਬਹੁਤ ਤਿੱਖੇ ਜਵਾਬ ਦਿੱਤੇ ਨੇ। ਉਹ ਤਾਂ ਇਹ ਕਹਿੰਦਾ ਕਿ ਵਿਜੀਲੈਂਸ ਤੇ ਵੀ ਕੋਈ ਜਿਹੜਾ ਹੈ ਨਾ, ਜੇ ਤੁਸੀਂ ਕਹੋ ਕੋਈ ਵਿਸ਼ਵਾਸ ਹੈ, ਨਹੀਂ ਹੈ, ਕਿਉਂਕਿ ਇਹਨਾਂ ਦੇ ਮੁਖੀ ਬਦਲੇ ਜਾਂਦੇ ਨੇ, ਕਦੇ ਉਹ ਡਰਾ ਦਿੰਦਾ ਹੈ, ਮਤਲਬ ਕਿਸੇ ਨੂੰ ਵਿਜੀਲੈਂਸ ਤੇ ਭਰੋਸਾ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਜਿਹੜਾ ਇਹਨਾਂ ਦੇ ਹੁਣ ਤੱਕ ਦੇ ਰਿਜ਼ਲਟ ਜਿਹੜੇ ਨੇ, ਕਨਵਿਕਸ਼ਨ ਰੇਟ ਬੜਾ ਘੱਟ ਹੈ, ਵੈਰੀ ਪੂਅਰ ਹੈ। ਉਹਨੇ ਇਹ ਗੱਲ ਕਹੀ, ਭਰੋਸਾ ਤਾਂ ਨਹੀਂ ਕਹਿੰਦੇ ਅਸੀਂ ਕਰ ਸਕਦੇ ਵਿਜੀਲੈਂਸ ਬਿਊਰੋ ਤੇ, ਇਹ ਉਹ ਕਹਿ ਰਿਹਾ ਸੀ ਕਿਉਂਕਿ ਟਰੈਕ ਮਾੜਾ ਇਹਨਾਂ ਦਾ। ਪਰ ਕਹਿੰਦੇ ਹੁਣ ਕਿਉਂਕਿ ਕੇਸ ਡੀਏ ਦਾ ਕੀਤਾ ਔਰ ਕੀਤਾ ਮੇਰੇ ਜਿਹੜੀ ਜਿਹੜਾ ਮੈਂ ਸ਼ੁਰੂ ਕੀਤਾ ਸੀ ਕੰਮ ਉਹ ਤੇ ਹੈ। ਇੱਕ ਗੱਲ ਹੋਰ ਮੈਂ ਪਹਿਲਾਂ ਦੱਸਦਾ ਤੁਹਾਨੂੰ, ਉਹਨੇ ਜੋ ਪੋਲੀਟੀਕਲ ਬੰਦਿਆਂ ਬਾਰੇ ਕਿਹਾ ਨਾ, ਉਹ ਤਾਂ ਭੁੱਲ ਜਾਓ ਤੁਸੀਂ ਵੀ ਇੰਨੀ ਤਿੱਖੀ ਟਿੱਪਣੀ ਹੋ ਸਕਦੀ ਹੈ। ਮਾਨਸਿਕ ਹਾਲਤ ਇਹਨਾਂ ਦੀ ਖਰਾਬ ਹੈ। ਕਹਿੰਦਾ ਉਹੀ ਚੰਨੀ ਹੈ, ਅੱਜ ਕਹਿੰਦਾ ਵੀ ਇਹ ਤੇ ਗਲਤ ਕੇਸ ਹੈ, ਉਦੋਂ ਤੂੰ ਕਿਵੇਂ ਰਜਿਸਟਰ ਕਰਾ ਲਿਆ ਕੇਸ? ਉਦੋਂ ਤੂੰ ਠੀਕ ਸੀ, ਹੁਣ ਗਲਤ ਕਿਵੇਂ ਹੋ ਗਿਆ? ਕਹਿੰਦਾ ਚਾਹੇ ਕੋਈ ਵੀ ਹੋਵੇ, ਉਹਨੇ ਇਕੱਲੇ ਇਕੱਲੇ ਦੇ ਨਾਂ ਲਿਆ ਤੇ ਇੱਕ ਬੰਦੇ ਦਾ ਖਾਸ ਤੌਰ ਤੇ ਨਾਂ ਲਿਆ। ਉਹ ਕਹਿੰਦਾ ਇਹਨੇ ਕੈਪਟਨ ਅਮਰਿੰਦਰ ਸਿੰਘ ਨੇ ਸਤਾਰਾਂ ਤੋਂ ਇੱਕੀ ਤੱਕ ਇਹਨੂੰ ਬਚਾਇਆ, ਜੇ ਕੈਪਟਨ ਨਾ ਬਚਾਉਂਦਾ ਤਾਂ ਪਹਿਲੇ ਹੋ ਜਾਣਾ ਸੀ। ਹਾਈ ਕੋਰਟ ਨੇ ਹੁਕਮ ਕੀਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਕਿਹਾ ਸੀ ਸੀਐਮ ਪੰਜਾਬ ਨੂੰ ਕਿ ਤੇ ਐਕਸ਼ਨ ਲਵੋ ਮੇਰੀ ਰਿਪੋਰਟ ਤੇ। ਤੇ ਕੱਲ੍ਹ ਜਦੋਂ ਉਹਨੂੰ ਨਿਰੰਜਨ ਸਿੰਘ ਗਿਆ ਉੱਥੇ ਵਿਜੀਲੈਂਸ ਨੂੰ ਆਪਣੀ ਗਵਾਹੀ ਦੇਣ, ਗਾਈਡ ਕਰਨ ਲਈ ਕਹਿ ਦੋ, ਗਵਾਹੀ ਤਾਂ ਕਾਹਦੀ, ਉਹਨੇ ਸਾਰਾ ਕੁਝ ਦੱਸਤਾ। ਤੇ ਜਦੋਂ ਉਹਨੇ ਮੀਡੀਆ ਨੂੰ ਕਿਹਾ ਨਾ ਕਿ ਪਿਛਲੇ ਅਠਾਰਾਂ ਵੀਹ ਸਾਲਾਂ ਦੇ ਵਿੱਚ ਇੱਕ ਲੱਖ ਤੋਂ ਵੱਧ ਬੱਚੇ ਮਰ ਚੁੱਕੇ ਨੇ, ਇੱਕ ਲੱਖ ਤੋਂ ਵੱਧ ਨੌਜਵਾਨ, ਸਟੇਟ ਕੋਲ ਕੋਈ ਰਿਕਾਰਡ ਨਹੀਂ, ਨਾ ਹੀ ਕੋਈ ਵਾਰੀ ਪਰਿਵਾਰ ਦੱਸਦੇ ਨੇ, ਕੋਈ ਸਟੈਂਡ ਥੋੜ੍ਹੀ ਹੈ ਇਹਨਾਂ ਦਾ, ਕਹਿੰਦਾ ਹੈ। ਲੇਕਿਨ ਫਿਰ ਉਹਨੇ ਆਪਣੀ ਗੱਲ ਜਿਹੜੀ ਹੈ ਉਹ ਦੱਸਤੀ। ਉਹ ਮੈਂ ਪਹਿਲਾਂ ਥੋੜ੍ਹੀ ਜਿਹੀ ਦੱਸਦਾ, ਫਿਰ ਅਮਰ ਜਿਹੜਾ ਪਾਲ ਸਿੰਘ ਬੋਨੀ ਬਾਰੇ ਗੱਲ ਕਰਦੇ ਆਪਾਂ। ਉਹਨੇ ਜਿਹਦੇ 'ਚ ਕਿਹਾ ਕਿ ਇਹ ਤਾਂ ਮੇਰਾ ਜਿਹੜਾ ਜਿਗਰੀ ਯਾਰ ਹੈ, ਉਹਦੀ ਵੀ ਗੱਲ ਕਰਦੇ ਹਾਂ ਜਿਗਰੀ ਯਾਰਾਂ ਦੀ। ਲੇਕਿਨ ਪਹਿਲਾਂ ਜੋ ਨਿਰੰਜਨ ਸਿੰਘ ਕਹਿੰਦਾ, ਕਹਿੰਦਾ ਮੈਂ ਜਦੋਂ ਇਨਵੈਸਟੀਗੇਟ ਕਰ ਰਿਹਾ ਸੀ ਨਾ ਇਹ ਕੇਸ ਨੂੰ, ਜਦੋਂ ਮੇਰੇ ਕੋਲ ਮੈਨੂੰ ਐਵੀਡੈਂਸ ਮਿਲ ਗਿਆ ਸੀ, ਜਿਹੜੀ ਸਬੂਤ ਹੈਗੇ ਸੀ, ਮੈਂ ਫਿਰ ਕਹਿੰਦਾ ਉਹ ਸਾਰੇ ਜਿਹੜੇ ਮੇਰੇ ਕੋਲ ਸਬੂਤ ਮਿਲੇ ਉਹਨਾਂ ਨੂੰ ਮੈਂ Punjab and Haryana high court ਨੂੰ ਸਟੇਟਸ ਰਿਪੋਰਟ ਦੇ ਰੂਪ ਦੇ ਵਿੱਚ ਦਿੰਦਾ ਰਿਹਾ। ਅੱਠ ਨੌ ਰਿਪੋਰਟਾਂ ਦਿੱਤੀਆਂ ਨੇ ਕਹਿੰਦਾ ਮੈਂ ਉੱਥੇ। ਤੇ ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਹਾਈ ਕੋਰਟ ਨੇ ਐਸਟੀਐਫ ਨੂੰ ਮੇਰੀਆਂ ਰਿਪੋਰਟਾਂ ਭੇਜਤੀਆਂ ਐਗਜ਼ਾਮ ਕਰਨ ਲਈ। ਐਗਜ਼ਾਮਨ ਹੋ ਗਈਆਂ, ਦੇਖ ਲਈਆਂ, ਵੈਰੀਫਾਈ ਹੋ ਗਈਆਂ। ਉਹਨਾਂ ਨੇ ਫਿਰ ਜਾ ਕੇ ਲਿਖਿਆ, ਹਾਈ ਕੋਰਟ ਨੂੰ ਲਿਖਿਆ ਕਿ ਜੋ ਨਿਰੰਜਨ ਸਿੰਘ ਕਹਿ ਰਿਹਾ ਠੀਕ ਕਹਿ ਰਿਹਾ, ਇਹਦੀ ਰਿਪੋਰਟ ਇਹ 'ਤੇ ਐਨ ਡੀ ਪੀ ਐਸ ਤੱਕ ਦੀ ਕਾਰਵਾਈ ਹੋਣੀ ਚਾਹੀਦੀ ਹੈ, ਬਣਦੀ ਹੈ ਕਾਰਵਾਈ। ਤੇ ਫਿਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਜੀ ਤੁਸੀਂ ਇਨਵੈਸਟੀਗੇਟ ਕਰੋ ਤੇ ਅੰਡਰ ਐਨ ਡੀ ਪੀ S act ਕਾਰਵਾਈ ਕਰੋ। ਇਹ ਕਹਿੰਦੇ ਉਹਨਾਂ ਨੇ ਜਿਹੜੀ, ਕਿਉਂਕਿ ਜਿਹੜੀ ਐਨ ਡੀ ਪੀ ਐਸ act ਹੈ ਉਹ ਤਾਂ ਈਡੀ ਨਹੀਂ ਕਰ ਸਕਦੀ ਨਾ, ਲੇਕਿਨ ਇਹਦੀ ਰਿਪੋਰਟ ਤੇ ਹਾਈ ਕੋਰਟ ਨੇ ਹੁਕਮ ਕੀਤਾ ਸੀ। ਲੇਕਿਨ ਸਤਾਰਾਂ ਤੋਂ ਇੱਕੀ ਵਾਲੀ ਸਰਕਾਰ ਨੇ ਇਹਨੂੰ ਠੰਡੇ ਬਸਤੇ ਚ ਪਾਤਾ, ਕੱਢਿਆ ਹੀ ਨਹੀਂ। ਜਿਹੜੇ ਕਹਿੰਦੇ ਵੀ ਅਕਾਲੀਆਂ ਦੇ ਵੇਲੇ ਬਚਿਆ ਰਿਹਾ, ਉਹ ਭਾਈ ਇਹ ਕੈਪਟਨ ਦੇ ਵੇਲੇ ਵੀ ਬਚਿਆ ਰਿਹਾ। ਇਹ ਉਹਨੇ ਕਿਹਾ, ਕਹਿੰਦਾ ਇਹ ਬਿਲਕੁਲ ਸਪਸ਼ਟ ਹੈ ਵੀ ਕੈਪਟਨ ਨੇ ਇਹਨੂੰ ਬਚਾਇਆ। ਇਹ ਨਿਰੰਜਨ ਸਿੰਘ ਕਹਿ ਰਿਹਾ, ਜਿਹੜੀ ਮੈਂ ਗੱਲ ਕਰ ਰਿਹਾ। ਤੇ ਕਹਿੰਦਾ ਵੈਸੇ ਤਾਂ ਮੈਂ ਤਾਂ ਕਹਿੰਦਾ ਜਿਹੜੇ ਕੰਮ ਕੀਤਾ ਭੋਲਾ ਡਰੱਗ ਤੋਂ ਕੀਤਾ ਸੀ। ਮੈਂ ਭੋਲਾ ਡਰੱਗ ਦਾ ਜਗਦੀਸ਼ ਭੋਲੇ ਦੀ ਗੱਲ ਕਰ ਰਿਹਾ ਸੀ, ਉਹ ਇਕੱਲਾ ਨਹੀਂ ਸੀ, ਬੜੇ ਬੰਦੇ ਸੀ ਉਹਦੇ ਨਾਲ, ਮੰਤਰੀ ਸੀ, ਐਮ ਐਲ ਏ, ਅਕਾਲੀ ਦਲ ਨਾਲ ਜੁੜੇ ਲੋਕ, ਮਤਲਬ ਇਹਨਾਂ ਦਾ ਮੈਂ ਜਿਨ੍ਹਾਂ ਨੂੰ ਭੇਜਿਆ, ਕਹਿੰਦਾ ਉਹਨੇ ਸਤਾਰਾਂ ਬੰਦੇ ਫੜੇ ਵੀ ਗਏ ਨੇ। ਦੋ ਤਿੰਨ ਬੰਦਿਆਂ ਦਾ ਆਪਾਂ ਸਰਬਜੀਤ ਸਿੰਘ ਫਿਲੌਰ ਵਗੈਰਾ ਉਹ ਤੋਂ ਤਾਂ ਉਹ ਲੈ ਹੀ ਲਿਆ ਸੀ, ਅਸਤੀਫਾ ਹੀ ਲੈ ਲਿਆ ਸੀ। ਜਾਣੀ ਕਹਿੰਦਾ ਗੱਲ ਤਾਂ ਇਹ ਸੀ, ਇਨਵੈਸਟੀਗੇਸ਼ਨ ਮੈਥੋਂ ਮੈਨੂੰ ਕਰਨ ਦਿੰਦੇ ਨਾ, ਫਿਰ ਮੈਂ ਦੱਸਦਾ ਵੀ ਕਿਹੜਾ ਕਿਹੜਾ ਜਿਹੜਾ ਪੁਲਿਸ ਵਾਲਾ, ਕਿਹੜਾ ਕਿਹੜਾ ਇਹਦੇ 'ਚ ਜਿਹੜੇ ਅਕਾਲੀ ਲੀਡਰ ਹੋਰ ਨੇ। ਕਹਿੰਦਾ ਮੈਨੂੰ ਇਹ ਗੱਲ ਸਿਧਾਰਥ ਨੇ ਵੀ ਕਹੀ ਸੀ ਕਿ ਇਹ 'ਚ ਪੁਲਿਸ ਵਾਲੇ ਵੀ ਸੀ, ਇਹਦੇ 'ਚ ਬਿਊਰੋਕਰੇਟ ਵੀ ਸੀ, ਤਾਂ ਹਾਲੇ ਤੱਕ ਡਿਕਲੇਅਰ ਨਹੀਂ ਹੋਏ। ਉਹ ਜਿਹੜਾ ਸੇਖੋਂ ਸੀ ਡੀਐਸਪੀ, ਉਹ ਵੀ ਤਾਂ ਇਹੀ ਕਹਿ ਰਿਹਾ ਸੀ ਵੀ ਕੱਢੋ ਤੁਸੀਂ ਰਿਪੋਰਟ ਕੱਢੋ, ਖੋਲ੍ਹਦੇ ਕਿਉਂ ਨਹੀਂ, ਕਿਉਂਕਿ ਵੱਡੇ ਬੰਦੇ ਆਉਂਦੇ ਨੇ ਇਹਦੇ 'ਚ। ਕੋਈ ਛੇ ਹਜ਼ਾਰ ਕਰੋੜ ਦਾ ਡਰੱਗ ਕੇਸ ਸੀ ਉਹ, ਕੋਈ ਛੋਟਾ ਮੋਟਾ ਥੋੜ੍ਹੀ ਸੀ। ਤੇ ਕਹਿੰਦਾ ਜੇ ਕਹਿੰਦਾ ਮੈਂ ਕੀਤਾ ਜਿਹੜਾ, ਤਾਂ ਹੀ ਤਾਂ ਸਤਾਰਾਂ ਬੰਦੇ ਨੂੰ ਸਜ਼ਾ ਹੋਈ ਹੈ, ਇਕਹੱਤਰ ਬੰਦੇ ਇਨਵੋਲਵ ਨੇ, ਨਿਰੰਜਨ ਸਿੰਘ ਦਾ ਇਹ ਕਹਿਣਾ ਸੀ। ਤੇ ਲੇਕਿਨ ਮੈਨੂੰ ਇਨਵੈਸਟੀਗੇਸ਼ਨ ਨਹੀਂ ਕਰਨ ਦਿੱਤੀ ਇਹਨਾਂ ਨੇ, ਅੜਿੱਕੇ ਪਾਉਣੇ ਸ਼ੁਰੂ ਕਰਤੇ। ਕਹਿੰਦਾ ਇੰਨਾ ਕੁ ਹੋਇਆ ਕਿ ਮੈਨੂੰ ਤਾਂ ਮਤਲਬ ਬਦਲਤਾ, ਮੈਨੂੰ ਥ੍ਰੈਟ ਕੀਤੇ, ਡਰਾਉਂਦਾ ਤਾਂ ਸੀ, ਉਹ ਵੀ ਕਹਿ ਰਿਹਾ ਸੀ ਸਿਧਾਰਥ ਚਟੋਪਾਧਿਆਇ ਵੀ ਇਹ ਡਰਾਉਣ ਦੀ ਆਦਤ ਹੈ। ਕਹਿੰਦਾ ਮੈਂ ਡਰਿਆ ਨਹੀਂ, ਮੈਂ ਕਹਿੰਦਾ ਦਿੱਲੀ ਦੇ ਅਫਸਰ ਮੇਰੇ ਦੇ ਖਿਲਾਫ ਕਰਾਤੇ, ਉੱਧਰੋਂ ਮੈਨੂੰ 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 ਕਹਿੰਦੇ ਦਿੱਲੀ ਦੇ ਅਫਸਰ ਨੇ ਜਦੋਂ ਮੈਂ ਇਹਨੂੰ ਸੰਮਨ ਕੀਤਾ ਨਾ ਬਿਕਰਮ ਮਜੀਠੀਆ ਨੂੰ, ਉਹ ਕਹਿੰਦੇ ਸੰਮਨ ਵਾਪਸ ਲੈ ਲਓ, ਕਹਿੰਦੇ ਵੀ ਹੁਣ ਤਾਂ ਭੇਜੇ ਜਾ ਚੁੱਕੇ ਨੇ। ਫਿਰ ਉਹਨਾਂ ਨੇ ਕਹਿੰਦੇ ਮੈਨੂੰ ਕਹਿੰਦੇ ਵੀ ਐਂ ਕਰੋ ਇਹਨੂੰ ਨੋਟਿਸ 'ਚ ਬਦਲ ਦਿਓ। ਕਹਿੰਦੇ ਮੈਂ ਨਹੀਂ ਬਦਲਦਾ, ਮੈਂ ਜਵਾਬ ਦਿੱਤਾ, ਮੈਂ ਕਿਵੇਂ ਕਹਿੰਦਾ ਨੋਟਿਸ 'ਚ ਬਦਲਦਾ, ਮੈਂ ਨਹੀਂ ਸਰੈਂਡਰ ਕਰਦਾ, ਇਹ ਉਹਨੇ ਕਿਹਾ। ਤੇ ਮੈਂ ਰਿਫਿਊਜ਼ ਕਰਤਾ ਕਹਿੰਦਾ। ਤੇ ਫਿਰ ਮੈਨੂੰ ਸੀਨੀਅਰ ਜਿਹੜੀ ਅਥਾਰਟੀ ਸੀ, ਜਾਣੀ ਇਹ ਇਹ ਫਾਈਨਾਂਸ ਕਮਿਸ਼ਨ ਦੇ ਅੰਦਰ ਹੁੰਦਾ ਕਿ ਉਹ ਤੋਂ ਥ੍ਰੈਟ ਕਰਵਾਇਆ ਗਿਆ। ਯਾਨੀ ਕੀ ਕੁਛ ਚੱਲਦਾ ਰਿਹਾ ਤਾਂ ਹੁਣ ਪਤਾ ਲੱਗ ਰਿਹਾ ਨਾ। ਕਹਿੰਦਾ ਜੋ ਕਰਨਾ ਕਰ ਦਿਓ, ਸਸਪੈਂਡ ਕਰ ਦਿਓ ਜੋ ਕਰਨਾ ਤੁਸੀਂ ਮੈਨੂੰ, ਮੈਂ ਨਹੀਂ ਕਹਿੰਦਾ ਮੈਂ ਬਦਲਿਆ ਨਹੀਂ। ਤਾਂ ਉਹਨਾਂ ਨੇ ਫਿਰ ਕੀ ਕੀਤਾ, ਮੈਨੂੰ ਜਦੋਂ ਮੈਂ ਉਹਨਾਂ ਦੇ ਮੁਤਾਬਕ ਕੋਆਪਰੇਟ ਨਹੀਂ ਕੀਤਾ ਤਾਂ ਉਹਨਾਂ ਨੇ ਕਹਿੰਦਾ ਮੈਂ ਵੈਸੇ ਤੁਹਾਨੂੰ ਦੱਸਾਂ, ਇੱਕ ਵਾਰੀ ਮੈਂ ਇਹਨੂੰ ਇਨਵੈਸਟੀਗੇਟ ਕੀਤਾ ਛੱਬੀ ਦਸੰਬਰ ਚੌਦਾਂ ਨੂੰ, ਵੱਡੇ ਅਫਸਰ ਮੇਰੇ ਕਮਰੇ 'ਚ ਬੈਠੇ ਰਹੇ ਸਾਢੇ ਸੱਤ ਘੰਟੇ। ਕਹਿੰਦੇ ਮਤਲਬ ਕਹਿੰਦੇ ਉਹ ਕਹਿੰਦੇ ਵੀ ਇੱਥੋਂ ਕਲੀਅਰ ਕਰੋ ਇਹਨੂੰ, ਤੇ ਜੋ ਨਹੀਂ ਮੈਂ ਕੀਤਾ ਤਾਂ ਉਹਨਾਂ ਨੇ ਮੇਰਾ ਟਰਾਂਸਫਰ ਕਰਾਤਾ। ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕੋਈ ਤਾਂ ਗੱਲ ਸੀ ਨਾ, ਤਾਂ ਹੀ ਕੀਤਾ, ਕਲਕੱਤੇ ਬਦਲਤਾ। ਕਹਿੰਦਾ ਮੈਂ ਉਹ ਤਾਂ ਮੇਰੀ ਜਿਹੜੀ ਹਾਈ ਕੋਰਟ ਨੇ ਸਟੇ ਦਿੱਤੀ ਹੈ ਮੈਨੂੰ, ਤਾਂ ਮੈਂ ਤਾਂ ਬਦਲਤਾ ਸੀ। ਹਾਈ ਕੋਰਟ ਕਹਿੰਦੀ ਨਹੀਂ, ਇਨਵੈਸਟੀਗੇਸ਼ਨ ਇਹੀ ਕਰੂਗਾ। ਕਹਿੰਦਾ ਮੈਂ ਕਈਆਂ ਲੋਕਾਂ ਦੇ ਚਾਰਜਿਸ ਫਾਈਲ ਕਰਤੀ ਤੇ ਇਹ ਕਹਿੰਦੇ ਇਹਨਾਂ ਦਾ ਮੈਨੂੰ ਉਹਨਾਂ ਨੇ ਕਰਨ ਨਹੀਂ ਦਿੱਤਾ। ਹੁਣ ਕਹਿੰਦਾ ਜਿਹੜੇ ਬੰਦੇ ਬੁਲਾਉਣੇ ਸੀ ਉਹ ਵੀ ਤਾਂ ਇਹਨਾਂ ਨੇ ਬੁਲਾਉਣੇ ਸੀ, ਆ ਸੱਤਾ ਬਿੰਦੀ ਜੋ ਸੀ ਕੈਨੇਡਾ ਵਾਲੇ ਉਹ ਵੀ ਨਹੀਂ, ਤੇ ਬਾਕੀਆਂ ਦੇ ਖਿਲਾਫ ਮੈਂ ਕਰਤੀ, ਉਹਨਾਂ ਨੂੰ ਸਜ਼ਾ ਵੀ ਹੋ ਗਈ, ਇਹ ਵੀ ਉਹਨੇ ਗੱਲ ਕੀਤੀ। ਫਿਰ ਉਹਨਾਂ ਨੇ ਇੱਕ ਹੋਰ ਗੱਲ ਕੀਤੀ, ਕਹਿੰਦੇ ਜਦੋਂ ਮੈਨੂੰ ਇਹਨਾਂ ਨੇ ਕਰਤਾ ਤੇ ਹਾਈ ਕੋਰਟ ਨੇ ਮੈਨੂੰ ਸਟੇ ਦੇਤੀ, ਇਹਨਾਂ ਨੇ ਮੈਨੂੰ ਕੋਆਪਰੇਟ ਨਹੀਂ ਕੀਤਾ, ਇਹਨਾਂ ਨੇ ਮੇਰੀ ਪ੍ਰਮੋਸ਼ਨ ਕਰਤੀ।
ਤੇ ਜਿਹਦੇ ਨਾਲ ਮੇਰੇ ਥਾਂ ਤੇ ਜਿਹੜਾ ਬੰਦਾ ਆਇਆ, ਉਹ ਕਹਿੰਦਾ ਮੈਂ ਤਾਂ ਚਾਰਜ ਹੀ ਨਹੀਂ ਲਿਆ ਉਹਨੂੰ ਛੇ ਮਹੀਨੇ। ਕਦੇ ਉਹ ਫੋਰਨ ਚਲਾ ਗਿਆ, ਕਿਤੇ ਗਿਆ, ਵੀ ਗੱਲ ਲਮਕਾਉਣੀ ਸੀ। ਕੋਈ ਕੰਮ ਨਹੀਂ ਦਿੱਤਾ ਛੇ ਮਹੀਨੇ, ਕਹਿੰਦਾ ਕੋਈ ਵੀ, ਕਿਉਂਕਿ ਕੰਮ ਕਰਨਾ ਕਿਉਂ ਸੀ, ਉਹਨੇ ਤਾਂ ਚਾਰਜ ਹੀ ਨਹੀਂ ਲਿਆ, ਮੈਂ ਤਾਂ ਫਾਈਲ ਹੀ ਨਹੀਂ ਫੜੀ। ਤੇ ਕਿਉਂਕਿ ਇਹ ਫਾਈਨਾਂਸ ਮਿਨਿਸਟਰੀ ਤੱਕ ਇਹਨਾਂ ਦੀ ਪਹੁੰਚ ਸੀ। ਤੇ ਫਿਰ ਕਹਿੰਦੇ ਜਦੋਂ ਮਤਲਬ ਮੈਂ ਲੈਟਰ ਲਿਖੇ ਵੀ ਮੈਨੂੰ ਕੰਮ ਨਹੀਂ, ਜਦੋਂ ਅੱਕ ਗਿਆ ਕਹਿੰਦਾ ਮੈਂ ਮੈਂ ਰਿਜ਼ਾਈਨ ਕਰਤਾ ਵੀ ਚਲੋ ਜੇ ਤੁਸੀਂ ਮੈਨੂੰ ਕੰਮ ਹੀ ਨਹੀਂ ਕਰਨ ਦਿੰਦੇ ਨਾ, ਕਿਉਂਕਿ ਮੈਨੂੰ ਤਾਂ ਉਹਨੇ ਫੇਲ ਕਰਨਾ ਚਾਹੁੰਦੇ ਸੀ। ਤੇ ਮੈਂ ਕਹਿੰਦਾ ਜੀ ਬੈਂਕਾਂ ਤੋਂ, ਆਮਦਨ ਕਰ, ਸਭ ਤੋਂ ਜਾਣਕਾਰੀ ਮੰਗੀ। ਤੇ ਕਹਿੰਦਾ ਮੈਂ ਆਪਦੀ ਰਿਪੋਰਟ ਦਿੱਤੀ ਐਸਟੀਐਫ ਨੂੰ, ਐਨਡੀਪੀਐਸ ਐਕਟ ਦੇ ਅੰਡਰ ਕੇਸ ਕਰਨ ਲਈ ਕਿਹਾ ਸੀ। ਤੋ ਇਹ ਸਾਰਾ ਕੁਝ ਉਹਨੇ ਆਪਦੀ ਗੱਲ ਦੱਸੀ। ਕਹਿੰਦਾ ਜਦੋਂ ਮੈਂ ਰਿਜ਼ਾਈਨ ਕਰਤਾ, ਫਿਰ ਹਾਈ ਕੋਰਟ ਨੇ ਕਿਹਾ, ਮੈਂ ਅੱਕ ਕੇ ਰਿਜ਼ਾਈਨ ਕੀਤਾ ਸੀ, ਕਹਿੰਦੇ ਨਹੀਂ ਤੂੰ ਕੰਮ ਕਰ। ਤੇ ਫਿਰ ਕਹਿੰਦਾ ਜਦੋਂ ਸਾਰਾ ਕੁਝ ਹੋ ਗਿਆ, ਕਾਰਵਾਈ ਹਾਈ ਕੋਰਟ ਨੇ ਕਿਹਾ ਵੀ ਕਾਰਵਾਈ ਕਰੋ ਇਹਦੇ ਖਿਲਾਫ, ਨਹੀਂ ਕੀਤੀ ਕੈਪਟਨ ਸਾਹਿਬ ਨੇ, ਚਾਰ ਸਾਲ ਨਹੀਂ ਕੀਤੀ। ਕੀ ਕਰਦੇ ਰਹੇ ਚਾਰ ਸਾਲ ਇਹ? ਜਿਹੜੀ ਇਹ ਕਹਿੰਦਾ ਸਰਕਾਰਾਂ ਇਹੋ ਜਿਹੀਆਂ ਨੇ ਹਾਈ ਕੋਰਟ ਦਾ ਆਰਡਰ ਵੀ ਨਹੀਂ ਮੰਨਦੀਆਂ। ਇਹ ਗੱਲ ਨਿਰੰਜਨ ਸਿੰਘ ਨੇ ਕਹੀ। ਤੇ ਹੁਣ ਕਹਿੰਦਾ ਤੁਸੀਂ ਦੇਖੋ ਮੈਂ ਅਠਾਰਾਂ ਚ ਅਸਤੀਫਾ ਦਿੱਤਾ ਸੀ, ਮੇਰਾ ਅਸਤੀਫਾ ਨਹੀਂ ਮਨਜ਼ੂਰ ਹੋਇਆ, ਪਰ ਕੰਮ ਵੀ ਨਹੀਂ ਕਰਨ ਦਿੱਤਾ। ਉਹ ਇੰਨਾ ਔਖਾ ਹੈ, ਮਤਲਬ ਤੁਸੀਂ ਇਹ ਦੇਖ ਲਓ, ਜਿਹਨੀ ਨਿਰੰਜਨ ਸਿੰਘ ਨੇ ਜਾ ਕੇ ਸਾਰਾ ਕੁਝ ਦੱਸਿਆ, ਲੋਕਾਂ ਨੂੰ ਦੱਸਿਆ, ਮੀਡੀਆ ਨੂੰ ਦੱਸਿਆ ਕਿ ਆਹ ਕੁਛ ਹੈ, ਸਰਕਾਰਾਂ ਆਹ ਕੁਛ ਕਰਦੀਆਂ ਨੇ। ਹੁਣ ਕਹਿੰਦਾ ਜਿਹੜੇ ਇਹ ਮੁੱਖ ਮੰਤਰੀ ਹੈ, ਤਿੰਨ ਸਾਲ ਇਹਨਾਂ ਨੇ ਵੀ ਕੁਛ ਕੀਤਾ। ਇਹ ਵੀ ਉਹਨੇ ਕਿਹਾ ਕਿ ਚਲੋ ਇੱਕੀ ਚ ਉਹਨੇ ਕਰਤਾ, ਬਾਈ ਚ ਇਹਨਾਂ ਦੀ ਸਰਕਾਰ ਬਣ ਗਈ, ਉਹ ਤਾਂ ਤਿੰਨ ਮਹੀਨੇ ਰਿਹਾ ਸੀ। ਪੋਲੀਟੀਕਲ ਬੰਦੇ ਤੋਂ ਤਾਂ ਖੈਰ ਬਹੁਤ ਖਿਲਾਫ ਬੋਲਿਆ ਤੇ ਇਹਨੇ ਕੁਛ ਨਹੀਂ ਕੀਤਾ। ਤੇ ਹੁਣ ਕਹਿੰਦਾ ਸਿੱਟਾਂ ਤੇ ਸਿੱਟ ਬਣਾਈ ਜਾਂਦੇ ਨੇ, ਹੁਣ ਡੀਏ ਦਾ ਕੇਸ ਬਣਾਤਾ। ਤੋ ਇਹ ਤੇ ਸਾਰੀ ਗੱਲ ਚੋਂ ਇੱਕ ਨਿਚੋੜ ਬੜੀ ਲੰਬੀ ਹੋ ਜੂਗੀ, ਕਿਉਂਕਿ ਮੈਂ ਇਸ ਅਮਰਪਾਲ ਬੋਨੀ ਦੀ ਵੀ ਗੱਲ ਸੁਣਾਉਣੀ ਹੈ। ਇਹ ਨਿਰੰਜਨ ਸਿੰਘ ਦੀ ਗੱਲ ਨੂੰ ਆਪਾਂ ਜੇ ਇੰਨੀ ਗੱਲ ਕਰ ਲਈਏ ਕਿ ਉਹਦੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਇਹਨੂੰ ਬਚਾਉਂਦੇ ਰਹੇ, ਪਹਿਲਾਂ ਅਕਾਲੀ ਬਚਾਉਂਦੇ ਰਹੇ ਤੇ ਫਿਰ ਇਹਨੂੰ ਬਚਾਉਂਦੇ ਰਹੇ ਕੈਪਟਨ ਸਾਹਿਬ। ਕਹਿੰਦਾ ਉਹ ਵੀ ਮਜਬੂਰੀ ਸੀ ਉਹਨਾਂ ਦੀ ਧੜੇਬੰਦੀ ਕਰਕੇ ਜਿਹੜਾ ਚੰਨੀ ਦਾ ਕੇਸ ਦਰਜ ਹੋਇਆ। ਹੁਣ ਚੰਨੀ ਹੁਣ ਇਹਦੇ ਵਿਰੁੱਧ ਹੈ। ਕਹਿੰਦਾ ਪੋਲੀਟੀਕਲ ਬੰਦਿਆਂ ਤੇ ਕੋਈ ਵਿਸ਼ਵਾਸ ਨਹੀਂ, ਕਦੇ ਵੀ ਇਹ ਕੁਝ ਵੀ ਕਰ ਸਕਦੇ ਨੇ। ਨਾ ਹੀ ਮੈਨੂੰ ਕਹਿੰਦਾ ਵਿਸ਼ਵਾਸ ਵਿਜੀਲੈਂਸ ਤੇ, ਪਰ ਮੈਂ ਕਹਿੰਦਾ ਹੁਣ ਕਰ ਰਹੇ ਨੇ, ਮੈਂ ਉਹਦਾ ਕੋਆਪਰੇਟ ਕਰੂੰਗਾ। ਇਹ ਤਾਂ ਹੋ ਗਈ ਗੱਲ ਨਿਰੰਜਨ ਸਿੰਘ ਦੀ। ਅਸਲ ਮੈਂ ਪਹਿਲਾਂ ਤੁਹਾਨੂੰ ਦੱਸਿਆ ਪਿਛਲੀ ਵੀਡੀਓ 'ਚ ਸਿਧਾਰਥ ਚਟੋਪਾਧਿਆਏ ਦੀ ਗੱਲ ਕਰ ਲਈ। ਹੁਣ ਇਸੇ ਵੀਡੀਓ 'ਚ ਮੈਂ ਗੱਲ ਕਰਦਾ, ਹੋ ਸਕਦਾ ਮੈਂ ਅਗਲੀ ਵੀ ਡਿਟੇਲ 'ਚ ਪਾਵਾਂ, ਪਰ ਇਹਦੇ 'ਚ ਮੈਂ ਜ਼ਰੂਰ ਗੱਲ ਕਰਨੀ ਚਾਹੁੰਦਾ ਕਿ ਕਿਉਂਕਿ ਮੈਂ ਇਹ ਕਹਿਣਾ ਕਿ ਸ਼ਿਕੰਜਾ ਕਸਿਆ ਜਾ ਰਿਹਾ। ਅਮਰਪਾਲ ਸਿੰਘ ਬੋਨੀ, ਇਹ ਇਹਨਾਂ ਦਾ ਐਮ ਐਲ ਏ ਰਿਹਾ ਅਮਰਪਾਲ ਸਿੰਘ ਬੋਨੀ, ਬੋਨੀ ਅਜਨਾਲਾ ਉਹਨੂੰ ਕਹਿ ਦਿੰਦੇ ਨੇ, ਤੇ ਉਹਨੇ ਆਪਣਾ ਬਿਆਨ ਦਿੱਤਾ ਇਸ ਕੇਸ ਦੇ ਵਿੱਚ ਜਿਹੜਾ ਛੇ ਹਜ਼ਾਰ ਦੀ ਡਰੱਗ ਮਨੀ ਦਾ ਕੇਸ ਹੈ।
ਕਹਿੰਦਾ ਦੇਖੋ, ਜੋ ਗੱਲ ਮੈਂ ਪਹਿਲਾਂ ਕਹੀ ਸੀ ਨਾ ਬਾਰਾਂ ਸਾਲ ਪਹਿਲਾਂ, ਮੈਂ ਉਹ ਤੇ ਕਾਇਮ ਹੈ। ਸੱਚਮੁੱਚ ਉਹ ਡਟਿਆ ਹੋਇਆ ਲੱਗਦਾ। ਤੇ ਉਹ ਕਹਿੰਦਾ ਦੇਖੋ, ਇਹ ਜਿਹੜਾ ਬੰਦਾ ਹੈ ਮਜੀਠੀਆ, ਮੈਂ ਇਹਨੂੰ ਲਗਾਤਾਰ ਇਹਦੇ ਬਾਰੇ ਪੰਜਾਬ ਸਰਕਾਰ ਨੂੰ, ਲੋਕਾਂ ਨੂੰ ਤੇਰਾਂ ਚ ਕਿਹਾ, ਚੌਦਾਂ ਚ ਵੀ ਕਿਹਾ, ਔਨ ਰਿਕਾਰਡ ਪੰਦਰਾਂ ਚ ਕਿਹਾ ਵੀ ਬਚਾ ਲਓ ਪੰਜਾਬ ਨੂੰ, ਨਸ਼ੇ ਤੋਂ ਬਚਾ ਲਓ ਪੰਜਾਬ। ਨਹੀਂ ਮੰਨਿਆ ਕੋਈ ਮੇਰੀ ਗੱਲ। ਜਦੋਂ ਨਹੀਂ ਮੰਨਿਆ, ਕਹਿੰਦਾ ਮੈਂ ਅੱਕ ਕੇ ਪ੍ਰਕਾਸ਼ ਸਿੰਘ ਬਾਦਲ ਕੋਲ ਗਿਆ ਵੀ ਤੁਸੀਂ ਗੱਲ ਕਿਉਂ ਨਹੀਂ ਸੁਣਦੇ, ਤੁਸੀਂ ਮੇਰੀ ਗੱਲ ਸੁਣੋ, ਇਹ ਨਸ਼ੇ ਆ ਰਹੇ ਨੇ। ਉਦੋਂ ਤੱਕ ਤਾਂ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ ਅਸੀਂ, ਇਹ ਲੈ ਕੇ ਆ ਰਹੇ ਨੇ। ਕਹਿੰਦਾ ਮੈਨੂੰ ਪਤਾ ਹੈ, ਮੇਰੇ ਕੋਲ ਇਨਫੋਰਮੇਸ਼ਨ ਹੈ। ਤੇ ਬਾਦਲ ਸਾਹਿਬ ਕਹਿੰਦੇ ਲਿਖ ਕੇ ਦੇ ਦੇ। ਮੈਂ ਕਹਿੰਦੇ ਲਿਖ ਕੇ ਦੇਤਾ, ਅਰਧ ਸਰਕਾਰੀ ਪੱਤਰ ਲਿਖਤਾ, ਸਾਰੀਆਂ ਗੱਲਾਂ ਲਿਖਤੀਆਂ। ਤੇ ਉਹਨੇ ਇੱਕ ਹੋਰ ਵੀ ਦੱਸੀ, ਕਹਿੰਦਾ ਬਿੱਟੂ ਔਲਖ ਜਿਹੜਾ ਹੈ ਨਾ, ਉਹਦੇ ਬਾਰੇ ਮੈਂ ਬਾਦਲ ਸਾਹਿਬ ਨੂੰ ਦੱਸਤਾ ਸੀ, ਉਹਨੂੰ ਅੰਮ੍ਰਿਤਸਰ ਤੋਂ ਰਾਜਪੁਰਾ ਲਿਆਉਣਾ, ਪੂਰੀ ਪਲਾਨਿੰਗ, ਸਾਰੀ ਗੱਲ ਨਾ ਸਿਰਫ ਬਾਦਲ ਸਾਹਿਬ ਨੂੰ, ਉਸ ਵੇਲੇ ਦੇ ਡੀਜੀਪੀ ਸੁਰੇਸ਼ ਅਰੋੜਾ ਨੂੰ ਮੈਂ ਸਾਰੀ ਗੱਲ ਦੱਸੀ, ਪਰ ਕਿਸੇ ਨੇ ਕੁਛ ਨਹੀਂ ਕੀਤਾ। ਇਹ ਵੀ ਉਹਨੇ ਨਾਲ ਦੱਸਿਆ। ਫਿਰ ਚਲੋ ਉਹਨੇ ਆਪਦੀਆਂ ਗੱਲਾਂ ਵੀ ਕਿ ਬੋਨੀ ਅਜਨਾਲਾ ਕਹਿੰਦਾ ਵੀ ਮੇਰੇ ਪਿਤਾ ਰਤਨ ਸਿੰਘ ਅਜਨਾਲਾ ਨੂੰ ਟਿਕਟ ਨਹੀਂ ਦਿੱਤੀ, ਅਜਨਾਲਾ ਪਰਿਵਾਰ ਦਾ ਜਿਹੜਾ ਕਰੀਬੀ ਸੀ ਇਹ ਬਿੱਟੂ ਔਲਖ, ਉਹਨੂੰ ਆਪਦੇ ਨਾਲ ਉਹਨੂੰ ਝੂਠੇ ਕੇਸ 'ਚ ਫਸਾਤਾ, ਇਹੋ ਜਿਹਾ ਕੁਛ ਗੱਲਾਂ ਕੀਤੀਆਂ। ਤੇ ਫਿਰ ਐਸ ਐਸ ਪੀ ਜਿਹੜਾ ਉਸ ਵੇਲੇ ਦਾ ਪਟਿਆਲੇ ਦਾ ਹਰਦਿਆਲ ਸਿੰਘ ਮਾਨ ਦੀ ਗੱਲ ਕੀਤੀ, ਇਹੋ ਜਿਹੀਆਂ ਗੱਲਾਂ ਉਹਨੇ ਕਰਕੇ ਕਿਹਾ ਕਿ ਮੈਨੂੰ ਸਾਰਾ ਕੁਛ ਦੱਸਿਆ ਗਿਆ ਇਹਨਾਂ ਵੱਲੋਂ। ਹੁਣ ਅਸਲ ਗੱਲ ਤਾਂ ਇਹ ਹੁੰਦੀ ਹੈ, ਤਿੰਨ ਬੰਦਿਆਂ ਦਾ ਜ਼ਿਕਰ ਉਹ ਕਰਦਾ, ਸਤਪ੍ਰੀਤ ਸਿੰਘ ਸੱਤਾ, ਪਰਮਿੰਦਰ ਸਿੰਘ ਪਿੰਦੀ, ਅਮਰਿੰਦਰ ਸਿੰਘ ਲਾਡੀ, ਤਿੰਨੇ ਬਾਹਰਲੇ ਨੇ। ਤੇ ਉਹ ਕਹਿੰਦਾ ਜੀ ਇਹ ਸੀ ਇਹਦੇ ਕੋਲ ਆਉਂਦੇ ਜਾਂਦੇ, ਜਿਹੜੇ ਜਿਹਨੇ ਅਸਲ ਮਜੀਠੀਆ ਨੂੰ ਜਿਹੜਾ ਭੋਲੇ ਨੇ ਕਿਹਾ ਸੀ, ਉਹ ਇਹ ਫਸਾਉਂਦਾ। ਉਹ ਕਹਿੰਦਾ ਜੀ ਇਹ ਆਉਂਦੇ ਸੀ ਇਹਦੇ ਕੋਲ ਤੇ ਇਹ ਉਹਨਾਂ ਨੂੰ ਸਰਕਾਰੀ ਗੱਡੀ ਦਿੰਦਾ ਸੀ, ਬੱਤੀ ਲਾਲ ਬੱਤੀ ਵਾਲੀ ਗੱਡੀ, ਨਾਲ ਦਿੰਦਾ ਸੀ ਗਨਮੈਨ ਤੇ ਨਾਲ ਆਪਣਾ ਡਰਾਈਵਰ, ਕੋਠੀ 'ਚ ਇਹਦੇ 'ਚ ਰਹਿੰਦੇ ਸੀ ਉਹ। ਤੇ ਇਹ ਕਹਿੰਦਾ ਜਿਹੜਾ ਹੈ ਇਹ ਇਹ ਸੀ ਮੇਨ ਬੰਦੇ। ਔਰ ਸੁਖਬੀਰ ਸਿੰਘ ਬਾਦਲ ਨੂੰ, ਪ੍ਰਕਾਸ਼ ਸਿੰਘ ਹੋਮ ਮਿਨਿਸਟਰ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਪਿਆ ਪਤਾ ਸੀ, ਕੋਈ ਕਾਰਵਾਈ ਨਹੀਂ ਕੀਤੀ ਵੀ ਕੀ ਚੱਲ ਰਿਹਾ। ਇਹ ਸੱਤਾ ਤੇ ਪਿੰਦੀ ਖਾਸ ਤੌਰ ਤੇ ਇਹਦੇ ਕਰੀਬੀ ਸੀ ਮਜੀਠੀਆ ਦੇ। ਕਹਿੰਦਾ ਦੋ ਹਜ਼ਾਰ ਸੱਤ ਜਦੋਂ ਅਕਾਲੀਆਂ ਦੀ ਸਰਕਾਰ ਬਣੀ, ਮੈਨੂੰ ਪਹਿਲੀ ਵਾਰ ਸੱਤਾ ਸੱਤੇ ਨਾਲ ਮਿਲਾਇਆ ਮਜੀਠੀਆ ਨੇ। ਇਹਨਾਂ ਦਾ ਘਰ ਸੀ ਕਹਿੰਦਾ ਗ੍ਰੀਨ ਵਿਊ ਵਾਲਾ। ਮੈਂ ਗਿਆ ਤੇ ਮੈਨੂੰ ਕਹਿੰਦਾ ਮਜੀਠੀਆ ਆ ਵੀ ਤੈਨੂੰ ਅੱਜ ਮੈਂ ਆਪਦੇ ਜਿਗਰੀ ਯਾਰ ਨਾਲ ਮਿਲਾਵਾਂ। ਤੇ ਫਿਰ ਕਹਿੰਦਾ ਉਹਨੇ ਮੈਨੂੰ ਸੱਤੇ ਨਾਲ ਮਿਲਾਇਆ, ਜਿਹੜਾ ਕੈਨੇਡੀਅਨ ਨਾਗਰਿਕ ਸੀ। ਤੇ ਇਸ ਤਰ੍ਹਾਂ ਕਹਿੰਦਾ ਫਿਰ ਮੈंने ਪਿੰਦੀ ਨੂੰ ਵੀ ਆਪਦਾ ਫਰੈਂਡ ਕਹਿ ਕੇ ਮਿਲਾਇਆ ਸੀ। ਕਹਿੰਦਾ ਫਿਰ ਉਹਨੇ ਮੈਨੂੰ ਦੱਸਿਆ ਪਿੰਦੀ ਨੇ ਕਿ ਅਸੀਂ ਦਵਾਈਆਂ 'ਚ ਜਿਹੜਾ ਕੈਮੀਕਲ ਪੈਂਦਾ ਉਹ ਕੈਨੇਡਾ ਨੂੰ ਤੇ ਯੂ ਐਸ ਨੂੰ ਸਪਲਾਈ ਕਰਦੇ ਆ ਤੇ ਇਹ ਜਿਹੜਾ ਮਜੀਠੀਆ ਸਾਡਾ ਪਾਰਟਨਰ ਹੈ, ਹਿੱਸੇਦਾਰ ਹੈ ਸਾਡਾ, ਇਹ ਕਹਿੰਦਾ ਉਹਨੇ ਦੱਸਿਆ। ਪੈਸੇ ਬੜੇ ਖਰਚੇ, ਜਿਮਨੀ ਚੋਣਾਂ ਆਈਆਂ ਦੋ ਤਿੰਨ, ਬੜਾ ਪੈਸਾ ਉਹਨਾਂ ਨੇ ਖਰਚਿਆ। ਮਜੀਠੀਆ ਦੀ ਵਾਈਫ ਦੇ ਨਾਮ ਜ਼ਮੀਨ ਲਵਾਉਣ ਦੀ ਵੀ ਉਹਨੇ ਗੱਲ ਕੀਤੀ। ਕਹਿੰਦਾ ਸਾਰੀਆਂ ਗੱਲਾਂ ਮੈਂ ਰਿਕਾਰਡ ਕਰਾਤੀਆਂ ਹੁਣ, ਤੇ ਹੁਣ ਤਾਂ ਕਹਿੰਦਾ ਇਹਨਾਂ ਨੇ ਦੇਖਣਾ ਨਾ, ਮੈਂ ਆਪਦੀ ਗੱਲਾਂ ਤੇ ਕਾਇਮ ਹੈ, ਇਹ ਉਹਨੇ ਕਹਿਤਾ। ਤਲਵੀਰ ਗਿੱਲ ਨੇ ਦੱਸਿਆ ਕੁਛ ਨਹੀਂ, ਲੇਕਿਨ ਉਹ ਵੀ ਗਵਾਹੀ ਦੇ ਗਿਆ। ਤੇ ਫਿਰ ਕਈ ਗੱਲਾਂ ਹਿਮਾਚਲ ਕਿਉਂਕਿ ਵਧੀ ਸੀ ਉਹ ਫੈਕਟਰੀ ਤੋਂ ਇਸ ਅੱਜ ਲੈ ਕੇ ਗਏ ਨੇ। ਹੁਣ ਇਹਦਾ ਜੇ ਆਪਾਂ ਨਿਚੋੜ ਕੱਢੀਏ, ਪਹਿਲੀ ਜਿਹੜੀ ਵੀਡੀਓ ਮੈਂ ਦੱਸਿਆ ਸੀ ਜਿਹਦੇ ਚ ਸਿਧਾਰਥ ਚਟੋਪਾਧਿਆਏ, ਡਾਕਟਰ ਨਿਰੰਜਨ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ ਔਰ ਇਹ ਅਮਰਪਾਲ ਸਿੰਘ ਬੋਨੀ, ਇਹ ਤਿੰਨਾਂ ਦੇ ਜਿਹੜੇ ਬਿਆਨ ਨੇ ਇਹ ਤਾਂ ਇਹ ਸਿੱਧ ਕਰਦੇ ਨੇ ਕਿ ਜੀ ਮਜੀਠੀਆ ਨੂੰ ਬਚਾਉਂਦੇ ਰਹੀਆਂ ਸਰਕਾਰਾਂ ਔਰ ਕੈਪਟਨ ਨੇ ਵੀ ਬਚਾਇਆ, ਅਕਾਲੀਆਂ ਨੇ ਤਾਂ ਬਚਾਉਣਾ ਹੀ ਸੀ। ਇਹਦਾ ਡਰੱਗ ਤਸਕਰੀ ਨਾਲ ਸਿੱਧਾ ਸੰਬੰਧ ਹੈ। ਹੁਣ ਕਿਉਂਕਿ ਕੇਸ ਡੀਏ ਦਾ, ਕੀ ਉਹਦਾ ਪੈਸਾ ਆਇਆ ਮਜੀਠੀਏ ਕੋਲ, ਇਹ ਤਾਂ ਹੁਣ ਸਮਾਂ ਦੱਸੂ। ਬਾਦਲ ਤੋਂ ਪੁੱਛਗਿੱਛ ਹੋਊਗੀ, ਇਹ ਚਰਚਾ ਹੋਣੀ ਸ਼ੁਰੂ ਹੋ ਗਈ। ਆਖਰ ਬਾਦਲ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜੀ ਕੋਈ ਨਹੀਂ ਆਏ ਤੇ ਉਹ ਕਹਿੰਦਾ ਸ਼ੈੱਲ ਕੰਪਨੀਆਂ ਬਣਾ ਕੇ ਪੈਸਾ ਵਾਈਟ ਕੀਤਾ ਗਿਆ। ਇਹ ਇਹ ਸਾਰਾ ਹੁਣ ਤੱਕ ਹੋਰ ਗੱਲਾਂ ਵੀ ਨਿਕਲ ਆਈਆਂ। ਹੁਣ ਤਾਂ ਅੱਜ ਦੀ ਇੱਕ ਰਿਪੋਰਟ ਹੋਰ ਕਹੀ ਜਾਂਦੀ ਹੈ ਕਿ ਜੀ ਇਹਨਾਂ ਦੋਨਾਂ ਦੇ ਜਿਹੜੇ ਇਹਨਾਂ ਦੇ ਜਿਹੜੇ ਔਰਬਿਟ ਐਵੀਏਸ਼ਨ ਤੇ ਜਿਹੜੀ ਇਹਨਾਂ ਦੀ ਐਵੀਏਸ਼ਨ ਕੰਪਨੀ ਦੇ ਹੈਲੀਕਾਪਟਰ ਪਾਰਟੀ ਵਰਤਦੀ ਸੀ ਉਹਦੇ 'ਚ ਤੇ ਉਹਨਾਂ ਨੂੰ ਪਾਰਟੀ ਪੇ ਕਰਦੀ ਸੀ, ਜਿਹੜੀ ਆਪਦੇ ਜਹਾਜ਼ ਆਪਦੇ ਆਪ ਹੀ ਚਲਾਉਂਦੇ ਸੀ, ਆਪ ਹੀ ਪਾਰਟੀ ਦਾ ਪੈਸਾ ਖਰਚਦੇ ਸੀ। ਬੜਾ ਕੁਝ ਚੱਲ ਰਿਹਾ ਸੀ। ਤੇ ਮੈਂ ਬਹੁਤ ਵਾਰ ਕਿਹਾ, ਜਦੋਂ ਰੱਬ ਗਾਜਰਾਂ ਦੇਵੇ ਰੰਬਾ ਵਿੱਚ ਰੱਖਣਾ ਚਾਹੀਦਾ, ਇਹਨਾਂ ਨੇ ਤਾਂ ਰੱਖਿਆ ਹੀ ਰੰਬਾ ਵਿੱਚ ਸੀ। ਤੇ ਕੀ ਸੱਚਮੁੱਚ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ? ਕੀ ਸੁਖਬੀਰ ਸਿੰਘ ਬਾਦਲ ਨੂੰ ਵੀ ਇਹਦੇ ਵਿੱਚ ਪੁੱਛਗਿੱਛ ਹੋਏਗੀ? ਵੱਡੇ ਸਵਾਲ ਨੇ, ਜਦੋਂ ਵੀ ਹੋਇਆ ਤਾਂ ਜਵਾਬ ਲੱਭਾਂਗੇ। ਫਿਲਹਾਲ ਇਹ ਲੱਗਦਾ ਹੈ ਕਿ ਅਜਨਾਲਾ, ਬੋਨੀ ਅਜਨਾਲਾ ਤੇ ਨਿਰੰਜਨ ਸਿੰਘ, ਇਹਨਾਂ ਨੇ ਤਾਂ ਇਹਦੀ ਮੁਸ਼ਕਲਾਂ ਵਧਾਤੀਆਂ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।